ਆਦਮੀ ਦੇ ਖੁਦ ਵਰਕਰ ਹਾਂ, ਭਾਈ ਅੰਮ੍ਰਿਤਪਾਲ ਨੂੰ ਵੋਟ ਪਾਵਾਂਗੇ।
ਅੰਮ੍ਰਿਤਪਾਲ ਨੂੰ ਵੋਟ ਪਾਵਾਂਗੇ ਜੀ।
ਕਿਉਂ, ਅੰਮ੍ਰਿਤਪਾਲ 'ਚ ਕੀ ਖਾਸੀਅਤ ਹੈ?
ਇਹ ਸਾਡੀ ਮਰਜ਼ੀ ਹੈ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਤਾਂ ਪੰਜਾਬ ਖੁਸ਼ ਕਰ ਦਿੱਤਾ, ਖੁਸ਼ਹਾਲ ਕਰ ਦਿੱਤਾ, ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜੀ।
ਨੌਕਰੀਆਂ ਮਿਲੀਆਂ ਵਾ, ਬਾਕੀ ਨਸ਼ੇ ਬਾਰੇ ਗਰਾਊਂਡ ਲੈਵਲ ਤੇ ਆ ਕੇ ਦੇਖਣ, ਚੈੱਕ ਕਰਨ, ਕੋਈ ਫਰਕ ਨਹੀਂ ਪਿਆ।
ਤੁਸੀਂ ਫਿਰ ਕਿਹਨੂੰ ਜਿਤਾਓਗੇ ਜੀ ਇਸ ਵਾਰ?
ਅਸੀਂ ਜਿਤਾਉਣ ਦੀ ਗੱਲ ਨਹੀਂ ਕਰਦੇ, ਅਸੀਂ ਜਿਹੜੀ ਆਪਣੀ ਵੋਟ ਆ ਉਹ ਭਾਈ ਅੰਮ੍ਰਿਤਪਾਲ ਨੂੰ ਪਾਵਾਂਗੇ।
ਕੀ ਕਹਿ ਰਹੀ ਜੀ ਹਵਾ?
ਅੰਮ੍ਰਿਤਪਾਲ ਹੀ।
ਅੰਮ੍ਰਿਤਪਾਲ 'ਚ ਕੀ ਖਾਸੀਅਤ ਹੈ? ਸਾਰੇ ਲੋਕ ਹੀ ਅੰਮ੍ਰਿਤਪਾਲ ਦੇ ਹੱਕ 'ਚ ਭੁਗਤ ਰਹੇ ਨੇ।
ਵੇਖੋ, ਜੋ ਉਹਨਾਂ ਨੇ ਕੀਤਾ ਉਹ ਕੋਈ ਨਹੀਂ ਕਰ ਸਕਦਾ।
ਜਿੱਤ ਕੇ ਤੁਹਾਨੂੰ ਕੀ ਲੱਗਦਾ, ਅੰਮ੍ਰਿਤਪਾਲ ਸਿੰਘ ਤੁਹਾਡੇ ਮਸਲੇ ਹੱਲ ਕਰਵਾਉਣਗੇ?
ਦੇਖੋ ਜੀ, ਉਹ ਮਸਲੇ ਹੱਲ ਬਾਅਦ ਚ ਦੇ, ਪਹਿਲੋਂ ਬਾਹਰ ਕੱਢਣਾ ਜ਼ਰੂਰੀ ਹੈ।
ਕੀ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ ਬਦਲਾਅ ਕੀਤਾ ਜੀ?
ਨਹੀਂ, ਕੋਈ ਨਹੀਂ ਕੀਤਾ, ਅੱਗੇ ਨਾਲੋਂ ਵੀ ਜ਼ਿਆਦਾ ਗੰਦ ਪਾਤਾ ਇਹਨਾਂ ਨੇ।
ਵਿਰਸਾ ਸਿੰਘ ਵਲਟੋਹਾ ਨੂੰ ਨਹੀਂ ਲੋਕ ਜਿਤਾਉਣਗੇ? ਉਹ ਕਹਿੰਦੇ ਅਸੀਂ ਵੀ ਪੰਥਕ ਆ ਜੀ।
ਉਹ ਪੰਥਕ ਨਹੀਂ, ਉਹ ਅਕਾਲੀ ਦਲ ਆ। ਬਹੁਤ ਪੁਰਾਣੀ ਪੰਥਕ ਪਾਰਟੀ ਸੀ, ਪਰ ਇਹਨਾਂ ਨੇ ਗੰਦ ਪਾ ਕੇ ਤੇ ਉਹਨੂੰ ਖਰਾਬ ਕਰ ਦਿੱਤਾ।
ਬਹੁਤੇ ਲੋਕ ਹੇਠਾਂ ਕਮੈਂਟ ਕਰਦੇ ਨੇ ਵੀ ਭਾਈ ਇਹ ਤਾਂ ਏਜੰਸੀਆਂ ਦਾ ਬੰਦਾ, ਏਜੰਸੀਆਂ ਵੱਲੋਂ ਪਲਾਨਡ ਕੀਤਾ ਹੋਇਆ ਬੰਦਾ ਹੈ ਜੀ।
ਏਜੰਸੀ ਤੋਂ ਮੋਟਰਸਾਈਕਲ ਮਿਲਦਾ ਹੁੰਦਾ, ਕਾਰਾਂ ਮਿਲਦੀਆਂ ਵਾ। ਜਿਹੜੇ ਏਜੰਸੀਆਂ ਤੋਂ ਪਲਾਂਟਡ ਕੀਤੇ ਆ ਨਾ, ਉਹ ਦਿੱਲੀ ਦੇ ਦਲਾਲ ਵਾ, ਦੱਲੇ ਆ।
ਅਸੀਂ ਆਪ ਖੁਦ ਵੋਟਾਂ ਪਾਈਆਂ ਇਹਨਾਂ ਨੂੰ ਬਦਲਾਅ ਕਰਕੇ, ਆਮ ਪਾਰਟੀ ਨੂੰ ਬਦਲਾਅ ਕਰਕੇ। ਕੋਈ ਬਦਲਾਅ ਨਹੀਂ ਹੋਇਆ, ਨਸ਼ਾ ਦੂਣਾ ਤੀਣਾ ਹੋ ਗਿਆ ਇੱਥੇ।
ਕੀ ਬਾਈ ਜੀ ਖਾਸੀਅਤ ਕੀ ਹੈ, ਅੰਮ੍ਰਿਤਪਾਲ ਸਿੰਘ ਇੱਥੋਂ ਕਿਉਂ ਜਿੱਤਣਗੇ?
ਅੰਮ੍ਰਿਤਪਾਲ ਜੀ ਨੇ ਜਿੰਨੇ ਵੀ ਕੰਮ ਕੀਤੇ ਵਧੀਆ ਕੀਤੇ, ਨਸ਼ੇ ਤੋਂ ਰਹਿਤ ਮੁੰਡੇ ਕਰਨ ਡਿਆ ਸੀ।
ਆਮ ਆਦਮੀ ਪਾਰਟੀ ਨੂੰ ਕਿਉਂ ਨਹੀਂ ਵੋਟ ਪਾਉਂਗੇ?
ਨਹੀਂ, ਜੇ ਕੰਮ ਕੀਤਾ ਤਾਂ ਫੇਰ ਵੋਟ ਆਪੇ ਪੈਂਦੀ। ਨਸ਼ਾ ਤੁਹਾਨੂੰ ਵੇਖ ਲਓ ਕਿੰਨਾ, ਅੰਮ੍ਰਿਤਪਾਲ ਨੂੰ ਪਾਵਾਂਗੇ ਵੋਟ ਤੇ।
ਅੰਮ੍ਰਿਤਪਾਲ 'ਚ ਕੀ ਖਾਸੀਅਤ ਹੈ?
ਉਹ ਸਿੱਧੇ ਰਾਹ ਲਾਉਂਦਾ, ਨਸ਼ਾ ਛਡਾਉਂਦਾ।
ਨਸ਼ਾ ਖਤਮ ਹੋਇਆ ਜੀ?
ਨਾ ਨਾ, ਨਸ਼ਾ ਦੁੱਗਣਾ ਤਿੱਗਣਾ ਹੋ ਗਿਆ, ਨਸ਼ਾ ਘਟਿਆ ਥੋੜੀ, ਵਧਿਆ ਹੀ ਹੈ ਨਸ਼ਾ ਜੀ।
ਕਿੰਨੀਆਂ ਵੋਟਾਂ ਜਾਣਗੀਆਂ ਤੁਹਾਡੇ ਟੱਬਰ ਦੀਆਂ ਅੰਮ੍ਰਿਤਪਾਲ ਦੇ ਹੱਕ 'ਚ?
ਸਾਰੇ ਪਿੰਡ ਦੀਆਂ ਜੀ, ਸਾਰਾ ਨਗਰ ਹੀ ਸਾਡਾ ਅੰਮ੍ਰਿਤਪਾਲ ਲਿਆ।
ਵਿਰਸਾ ਸਿੰਘ ਵਲਟੋਹਾ, ਉਹ ਕਹਿੰਦੇ ਅਸੀਂ ਪੰਥਕ ਹਾਂ, ਸਾਨੂੰ ਜਿਤਾਓ ਜੀ।
ਨਹੀਂ ਨਹੀਂ ਜੀ।
ਭਗਵੰਤ ਸਿੰਘ ਮਾਨ ਬਾਰੇ ਕੀ ਸੋਚਦੇ ਹੋ? ਕਹਿੰਦੇ ਖੁਸ਼ਹਾਲ ਤਾਂ ਅਸੀਂ ਪੰਜਾਬ ਨੂੰ ਕਰਨਾ। ਕਹਿੰਦੇ 2 ਸਾਲ ਹੋਏ ਹਲੇ ਪੰਜਾਬ ਦੇ ਵਿੱਚ, 3 ਸਾਲ ਬਚੇ ਨੇ, 3 ਸਾਲ ਦੇ ਵਿੱਚ ਰੰਗਲਾ ਪੰਜਾਬ ਬਣਾ ਦੇਣਾ ਕਹਿੰਦੇ।
ਜੋ ਉਹਨਾਂ ਨੇ 2 ਸਾਲਾਂ 'ਚ ਬਣਾਤਾ, ਉਹ ਬਾਕੀ ਤਿੰਨਾਂ 'ਚ ਵੀ ਬਣਾ ਦੇਣਗੇ। ਪਤਾ ਲੱਗਣ ਹੀ ਦਿਆ 2 ਸਾਲਾਂ 'ਚ ਕੀ ਬਣਾਇਆ ਉਹਨਾਂ ਨੇ।
ਉਹ ਕਹਿੰਦੇ 2 ਸਾਲਾਂ 'ਚ ਅਸੀਂ ਅਜਿਹੇ ਕੰਮ ਕੀਤੇ, ਸਾਨੂੰ ਲੋਕ 13 ਦੀਆਂ 13 ਸੀਟਾਂ ਜਿਤਾਉਣਗੇ।
ਨਹੀਂ ਜੀ ਨਹੀਂ, ਪਹਿਲਾਂ ਸਾਰੀਆਂ ਪਾਰਟੀਆਂ ਨੇ ਬਹੁਤ ਵਿਸ਼ਵਾਸ ਕੀਤਾ, ਪਰ ਨਹੀਂ, ਇਸ ਵਾਰ ਕੀ ਭਾਈ ਅੰਮ੍ਰਿਤਪਾਲ ਸਾਹਿਬ ਨੂੰ।
ਜਿਹੜੇ ਕਹਿੰਦੇ ਵੀ ਭਾਈ ਇਹ ਤੋਂ ਮਰਸੀਡੀਜ਼ ਗੱਡੀਆਂ ਜਾਂ ਵੱਡੀਆਂ ਲਗਜ਼ਰੀ ਗੱਡੀਆਂ ਜਿਨ੍ਹਾਂ ਤੇ ਖਾਲਸਾ ਵਹੀਰ ਕੀਤੀ, ਉਹ ਕਿੱਥੋਂ ਆ ਗਈਆਂ ਜੀ?
ਭਾਈ ਸਾਹਿਬ ਜੀ, ਅਸੀਂ ਜਹਾਜ਼ ਖਰੀਦਣੇ, ਹੋਰ ਦੱਸੋ। ਅਸੀਂ ਜਹਾਜ਼ਾਂ ਤੇ ਘੁੰਮਣਾ ਵਾ, ਅਸੀਂ ਜਹਾਜ਼ਾਂ ਤੇ ਛਾਂ ਕਰ ਸਕਦੇ ਪੰਜਾਬ ਤੇ।
ਤੁਹਾਨੂੰ ਕੀ ਲੱਗਦਾ ਕਿੰਨੀਆਂ ਸੀਟਾਂ ਆਉਣਗੀਆਂ ਆਮ ਆਦਮੀ ਪਾਰਟੀ?
ਤੇ ਆਮ ਨੂੰ ਇੱਕ ਅੱਧੀ ਸੀਟ ਆ ਕਿਤੇ ਮਿਲ ਜੇ ਤੇ।
ਘਰਾਂ 'ਚ ਤੁਹਾਡੇ ਰਾਸ਼ਨ ਪਹੁੰਚ ਰਿਹਾ ਜੀ?
ਨਹੀਂ ਪਹੁੰਚਿਆ।
ਨੌਕਰੀਆਂ ਮਿਲੀਆਂ? ਨੌਕਰੀਆਂ ਨਸ਼ਾ ਖਤਮ ਹੋਇਆ ਪੰਜਾਬ 'ਚ?
ਨਹੀਂ ਮਿਲੀਆਂ। ਨਹੀਂ ਹੋਇਆ।
ਹੋਇਆ ਕੀ 2 ਸਾਲਾਂ 'ਚ, ਕੀ ਹੋਇਆ ਜਿਹੜਾ ਤੁਸੀਂ ਦੱਸ ਸਕੋ?
ਕੁੱਖ ਵੀ ਨਹੀਂ ਹੋਇਆ।
ਆਮ ਆਦਮੀ ਪਾਰਟੀ ਦੇ ਹਿੱਸੇ ਕਿੰਨੀਆਂ ਸੀਟਾਂ ਆ ਸਕਦੀਆਂ ਜੀ?
ਵੇਖੋ ਜੀ, ਜੇ ਹਾਲਾਤਾਂ ਤੋਂ ਵੇਖਿਆ ਜਾਵੇ ਤਾਂ ਸਾਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਕੋਈ ਸੀਟ ਆਵੇ, ਬਿਲਕੁਲ ਬੇੜਾ ਗਰਕ ਹੈ ਉਹਨਾਂ ਦਾ।
ਐਤਕੀਂ ਲੋਕ ਸਭਾ 'ਚ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ ਦੀ ਹਵਾ ਹੈ। ਕਿਉਂ ਜੀ, ਅੰਮ੍ਰਿਤਪਾਲ ਨੂੰ ਕਿਉਂ ਜਿਤਾਓਗੇ?
ਬਾਕੀਆਂ ਦਾ ਹੈ ਹੀ ਨਹੀਂ, ਉਹਨਾਂ ਦਾ ਕੋਈ ਵਕਾਰ ਹੀ ਨਹੀਂ ਹੈਗਾ, ਸਾਰੇ ਠੱਗ।